ਹੁਣ ਕੀ ਕਰੀਏ? ਇੱਧਰ ਆਓ, ਇੱਧਰ ਆ ਲਓ ਤੁਸੀਂ। ਉਹ ਇੱਕ ਮਿੰਟ, ਕੀ ਹੋਇਆ?
ਉਧਰ ਵੀ ਪੈ ਗਈ ਮੈਨੂੰ ਲੱਗਦਾ। ਨਹੀਂ।
ਪੈ ਗਈ ਹੈ।
ਉਹ ਦੇਖੋ।
ਲਾਈਟ ਬੰਦ ਨਹੀਂ ਹੋਣੀ ਤੇ ਕੁਛ ਨਹੀਂ ਹੋਣਾ। ਬਿਜਲੀ ਬੋਰਡ ਮਰ ਗਿਆ, ਭੈਣ ਦਾ ਹੀ ਆ। ਲਾਈਟ ਤਾਂ ਬੰਦ ਕਰੋ। ਲਾਈਟ ਤਾਂ ਬੰਦ ਕਰੋ।
ਦਾਰੂ ਪੀ ਕੇ ਵੀ।
ਬਿਜਲੀ ਬੋਰਡ ਵਾਲੇ ਨੂੰ ਫੋਨ ਕਰਿਓ। ਬਿਜਲੀ ਬੋਰਡ ਨੂੰ ਕਰਿਓ, ਲਾਈਟ ਬੰਦ ਕਰਿਓ। ਪਹਿਲੇ ਵਾਲੇ ਤੋੜ ਮੇਰੇ ਕੋਲ ਹੈਗੇ ਆ। ਸਾਰੇ ਲੋਕ।
ਘੰਟਾ ਘਰ ਦੇ ਕੋਲ BATRA ELECTRONICS ਦੀ ਦੁਕਾਨ ਤੇ ਲੱਗੀ ਅੱਗ। ਇਹ ਬੰਦਾ ਕੌਣ ਆ? ਉਹ ਪਰੇ ਤੱਕ ਅੱਗ ਪਹੁੰਚ ਗਈ ਆ। ਘੰਟਾ ਘਰ ਦੇ ਪਾਸ BATRA ELECTRONICS ਦੀ ਦੁਕਾਨ ਤੇ ਅੱਗ ਲੱਗੀ ਆ, ਉਹਦੇ ਨਾਲ ਵੀ ਖਤਰਾ ਪੈਦਾ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਚੁੱਕੀਆਂ। ਹੁਸ਼ਿਆਰਪੁਰ ਦੇ ਘੰਟਾ ਘਰ ਦੇ ਪਾਸ BATRA ELECTRONICS ਦੀ ਦੁਕਾਨ ਤੇ ਲੱਗੀ ਭਿਆਨਕ ਅੱਗ, ਸਭ ਕੁਝ ਸੜ ਕੇ ਹੋ ਗਿਆ ਸੁਆਹ। ਮੌਕੇ ਤੇ ਪਹੁੰਚ ਗਈ ਫਾਇਰ ਬ੍ਰਿਗੇਡ। ਨਾਲ ਦੀਆਂ ਦੁਕਾਨਾਂ ਨੂੰ ਵੀ ਪਿਆ ਹੈ ਖਤਰਾ।
ਹੁਸ਼ਿਆਰਪੁਰ ਦੇ ਘੰਟਾ ਘਰ ਦੇ ਪਾਸ BATRA ELECTRONICS ਦੀ ਦੁਕਾਨ ਤੇ ਅੱਗ ਲੱਗੀ ਆ। ਅਗਰ ਕੋਈ ਸਾਥੀ ਇਸ ਵੇਲੇ ਮੇਰਾ ਸੁਣ ਰਿਹਾ ਹੈਗਾ ਤੇ ਇਸ ਇਲਾਕੇ ਦੀ ਪਲੀਜ਼ ਬਿਜਲੀ ਬੋਰਡ ਨੂੰ ਕਹਿ ਕੇ ਲਾਈਟ ਬੰਦ ਕਰਵਾ ਦਿੱਤੀ ਜਾਵੇ, ਕਿਉਂਕਿ ਨਾਲ ਦੀਆਂ ਦੁਕਾਨਾਂ ਵਾਲਿਆਂ ਨੂੰ ਵੀ ਖਤਰਾ ਹੈਗਾ। ਬਿਜਲੀ ਬੋਰਡ ਨੂੰ ਕੋਈ ਫੋਨ ਕਰ ਦੇਵੇ, ਬਿਜਲੀ ਬੋਰਡ ਦੇ ਕੋਲੋਂ ਇਸ ਇਲਾਕੇ ਦੀ ਲਾਈਟ ਬੰਦ ਕਰਵਾ ਦਿੱਤੀ ਜਾਵੇ। ਬਿਜਲੀ ਬੋਰਡ ਨੂੰ ਕਹਾਂ। ਸਰ, ਅਸ਼ਵਨੀ ਬੋਲ ਰਿਹਾ ਜੀ। ਇੱਕ ਘੰਟਾ ਘਰ ਦੇ ਕੋਲ ਨਾ ਇੱਕ ਦੁਕਾਨ ਨੂੰ ਅੱਗ ਪੈ ਗਈ ਆ ਤੇ ਇਸ ਇਲਾਕੇ ਦੀ ਜੇ ਲਾਈਟ ਬੰਦ ਹੋ ਜਾਏ ਤਾਂ ਜ਼ਿਆਦਾ ਵਧੀਆ, ਕਿਉਂਕਿ ਨਾਲ ਦੀਆਂ ਦੁਕਾਨਾਂ ਨੂੰ ਵੀ ਖਤਰਾ ਪਿਆ ਹੈ ਜੀ। ਘੰਟਾ ਘਰ ਜਿਹੜਾ ਉਹਦੇ ਨਾਲ ਹੈ ਜੀ BATRA ELECTRONICS, ਉਹਨਾਂ ਦੀ ਦੁਕਾਨ ਤੇ ਅੱਗ ਲੱਗੀ। ਇਸ ਇਲਾਕੇ ਦੀ ਜਿਹੜਾ ਲਾਈਟ ਬੰਦ ਕਰਵਾ ਦੂੰਗਾ। ਓਕੇ ਓਕੇ, ਹੋ ਗਈ ਗੱਲ ਬਿਜਲੀ ਬੋਰਡ ਨਾਲ। ਕਰਨ ਲੱਗੇ, ਕਰਨ ਲੱਗੇ ਬੱਤੀ ਬੰਦ।
ਖਾਲੀ ਲਾਈਟ ਹੀ ਨਹੀਂ ਬੰਦ ਕੀਤੀ।
ਕਰਨ ਲੱਗੇ, ਕਰਨ ਲੱਗੇ, ਹੋ ਗਈ ਮੇਰੀ ਐਸਈ ਸਾਹਿਬ ਨਾਲ ਗੱਲਬਾਤ ਹੋ ਗਈ ਆ।
ਹੈਗਾ ਪਰ ਵਿੱਚ ਲਾਈਟਾਂ ਜਿਹੜੀਆਂ ਉਹ ਅੰਦਰ ਸਪਾਰਕਿੰਗ ਹੋਈ ਜਾ ਰਹੀ ਆ।
ਘੰਟਾ ਘਰ ਦੇ ਪਾਸ BATRA ELECTRONICS ਦੀ ਦੁਕਾਨ ਹੈ, ਇਲੈਕਟ੍ਰੋਨਿਕਸ ਦੀ ਦੁਕਾਨ ਆ, ਉੱਥੇ ਅੱਗ ਲੱਗੀ ਆ। ਸਾਰੀ ਦੁਕਾਨ ਸੜ ਕੇ ਸੁਆਹ ਹੋ ਗਈ ਆ। ਨਾਲ ਦੀਆਂ ਦੁਕਾਨਾਂ ਤੇ ਵੀ ਖਤਰਾ ਬਣਿਆ ਹੋਇਆ ਹੈ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਆ। ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਹੈਗੇ ਆ। ਫਿਲਹਾਲ ਅੱਗ ਹਾਲੇ ਫੈਲੀ ਹੋਈ ਆ।
ਜਾਵੇ ਏਦਾਂ ਬੰਦਾ ਕਿੱਦਾਂ ਅੰਦਰ ਚੱਲ ਜਾਊਗਾ? ਆਕਸੀਜਨ ਹੋਵੇ, ਹਾਂਜੀ, ਆਕਸੀਜਨ ਹੋਵੇ ਤਾਂ ਬੰਦਾ ਕੁਛ ਕਰੂਗਾ।
ਆਹੋ, ਇੱਧਰਲੇ ਪਾਸੇ ਹੋਵੇ ਨਾ ਫੋਮ।
ਹਾਂਜੀ।
ਇਹ ਅੰਦਰ ਨੂੰ, ਇਹ ਅੰਦਰੋਂ ਅੰਦਰ ਦੁਕਾਨ ਕਾਫੀ ਵੱਡੀ ਹੈ। ਹੈਂ?
ਦੁਕਾਨ ਪਿੱਛੇ ਤੱਕ।
ਪਿੱਛੇ ਤੱਕ ਹੈ?
ਭਾਜੀ, ਇੱਥੇ ਮਾਰਨ ਨਾਲ ਨਹੀਂ ਹੋਣਾ ਕੁਝ ਵੀ। ਜਾ ਕੇ ਬਦਲੀ ਇੱਧਰ।
ਅੱਛਾ ਜੀ।
ਇਹ ਖੂੰਜਾ ਇੱਧਰ।
ਆਹ ਦੁਕਾਨ ਦਾ
ਬੰਦ ਕਰੋ, ਮੇਰੀ ਦੁਕਾਨ ਹੈ, ਕੋਈ ਰਿਕਾਰਡਿੰਗ ਨਹੀਂ।
ਕਿੱਦਾਂ?
ਮੇਰੀ ਦੁਕਾਨ ਹੈ, ਨਹੀਂ ਕਰਨੀ ਰਿਕਾਰਡਿੰਗ।
ਅੱਛਾ ਜੀ।